Waheguru ji ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਸੀਂ ਦੇਖ ਰਹੇ ਹੋ The Punjab Live। ਅੱਜ ਦਾ ਆਪਣਾ Gurbani katha vichar ਦਾ ਵਿਸ਼ਾ ਕਿ ਇੱਕ ਮੁੱਠ ਆਟਾ ਆਪਣੀ ਕਿਸਮਤ ਬਦਲ ਦੇਵੇਗਾ। ਇਹ ਇੱਕ ਮੁੱਠ ਆਟੇ ਦੀ ਜੁਗਤ ਆਪਣੀ ਕਿਸਮਤ 'ਚ ਚਾਰ ਚੰਨ ਲਾ ਦੇਵੇਗੀ। ਤੇ ਇਹ ਇੱਕ ਮੁੱਠ ਦੀ ਜੁਗਤ ਕਦੋਂ ਕਰਨੀ ਹੈ ਤੇ ਕਿਵੇਂ ਕਰਨੀ ਹੈ, ਉਸ ਬਾਰੇ ਅੱਜ ਆਪਾਂ ਗੱਲ ਕਰਾਂਗੇ। ਫਿਰ ਆਓ ਅੱਜ ਦੇ ਇਸ Gurbani katha vichar ਵਿਸ਼ੇ ਦੀ ਸਾਂਝ ਪਾਉਂਦੇ ਹਾਂ। ਸੰਗਰਾਂਦ ਵਾਲੇ ਦਿਨ ਇੱਕ ਮੁੱਠ ਆਟਾ, ਭਾਵੇਂ ਉਹ ਚੌਲ ਹੋਣ ਭਾਵੇਂ ਉਹ ਆਟਾ ਹੋਵੇ, ਕਿਸੇ ਤਰ੍ਹਾਂ ਦਾ ਵੀ ਅਨਾਜ ਹੋਵੇ, ਉਹ ਆਪਣੀ ਕਿਸਮਤ ਨੂੰ ਬਦਲ ਸਕਦਾ ਹੈ। ਇਸ ਜੁਗਤ ਦੇ ਨਾਲ ਆਪਾਂ ਆਪਣੇ ਭਾਗ ਕਿਵੇਂ ਬਦਲ ਸਕਦੇ ਹਾਂ, ਉਹ ਇਸ ਜੁਗਤ ਨੂੰ ਆਪਾਂ ਕਿਸ ਤਰੀਕੇ ਨਾਲ ਕਰ ਸਕਦੇ ਹਾਂ, ਉਸ ਬਾਰੇ ਗੱਲ ਕਰਾਂਗੇ। ਇਹ ਸੰਤਾਂ ਵੱਲੋਂ ਦੱਸੀ ਸੌਖੀ ਜਿਹੀ ਜੁਗਤ ਹੈ ਜਿਸ ਦੇ ਨਾਲ ਆਪਣੀ ਕਿਸਮਤ ਬਦਲ ਸਕਦੀ ਹੈ। ਇਹ ਜੁਗਤ ਕਿਸਮਤ ਬਦਲਣ ਦੀ ਤਾਕਤ ਵੀ ਰੱਖਦੀ ਹੈ। ਮਨੁੱਖ ਦੇ ਕਰਮ ਹੀ ਕਿਸਮਤ ਬਦਲਦੇ ਨੇ, ਕਰਮ ਵਾਹਿਗੁਰੂ ਦੀ ਮਿਹਰ ਨਾਲ ਬਦਲਦੇ ਨੇ। ਉਹ ਕੋਈ ਨਾ ਕੋਈ ਜੁਗਤ ਆਪਾਂ ਨੂੰ ਦੱਸ ਆਪਾਂ ਨੂੰ ਮਾੜੇ ਸਮੇਂ ਤੋਂ ਕੱਢ ਚੰਗੇ ਸਮੇਂ ਵੱਲ ਲੈ ਜਾਂਦੇ ਨੇ। ਪਤਾ ਨਹੀਂ ਕਿਸ ਦੇ ਰਾਹੀਂ ਉਹ ਆਪਣਾ ਪਾਰ ਉਤਾਰਾ ਕਰਵਾਉਣ ਦੇ ਹੋਣ। ਇਸ ਲਈ ਸੰਤ ਮਹਾਂਪੁਰਸ਼ ਕਹਿੰਦੇ ਨੇ, ਹਮੇਸ਼ਾ ਨਿਮਰਤਾ ਤੇ ਮਿਠਾਸ ਨੂੰ ਸਾਥੀ ਬਣਾ, ਤੇਰੇ ਦਰ ਤੇ ਆਇਆ ਕੋਈ ਵੀ ਖਾਲੀ ਨਾ ਜਾਵੇ। ਜੋ ਤੇਰੀ ਸ਼ਰਧਾ ਹੈ ਉਹ ਦੇ, ਪਰ ਮਾੜੇ ਤੇ ਮੰਦੇ ਬੋਲ ਮੂੰਹੋਂ ਨਾ ਉਚਾਰੀ ਤੇ ਨਾ ਹੀ ਕਦੇ ਨੰਨਾ ਸ਼ਬਦ ਦੀ ਵਰਤੋਂ ਕਰੀ। ਫਿਰ ਦੇਖੀ ਤੇਰਾ ਪਾਰ ਉਤਾਰਾ ਕਿਵੇਂ ਹੁੰਦਾ। ਸੰਤ ਫਕੀਰ ਜੀ ਇੱਕ ਕਥਾ ਸੁਣਾਇਆ ਕਰਦੇ ਸੀ। ਕਹਿੰਦੇ ਕਿਸੇ ਨਗਰ ਦੇ ਵਿੱਚ ਇੱਕ ਮੰਗਤਾ ਰਿਹਾ ਕਰਦਾ ਸੀ। ਸਵੇਰੇ ਸੂਰਜ ਚੜ੍ਹਨ ਦੇ ਨਾਲ ਹੀ ਉਹ ਲੋਕਾਂ ਦੇ ਘਰੋਂ ਮੰਗਣਾ ਸ਼ੁਰੂ ਕਰ ਦਿੰਦਾ ਸੀ ਤੇ ਸੂਰਜ ਡੁੱਬਣ ਤੋਂ ਬਾਅਦ ਘਰ ਆ ਕੇ ਵੜਦਾ ਸੀ। ਕੋਈ ਖੈਰ ਪਾ ਦਿੰਦਾ, ਕੋਈ ਝਿੜਕ ਵੀ ਦਿੰਦਾ, ਕੋਈ ਘਰ ਆ ਕੇ ਉਹ ਉਹਨੂੰ ਕੁਝ ਦੇ ਵੀ ਜਾਂਦਾ। ਇਸ ਤਰ੍ਹਾਂ ਉਹਦੀ ਜ਼ਿੰਦਗੀ ਦਾ ਗੁਜ਼ਾਰਾ ਚੱਲਦਾ ਪਿਆ ਸੀ। ਜਦੋਂ ਸ਼ਾਮ ਹੋਣੀ, ਘਰ ਆ ਕੇ ਝੋਲੀ ਫਰੋਲਦਾ ਤਾਂ ਵਿੱਚ ਕੁਝ ਪ੍ਰਸ਼ਾਦੇ, ਕੁਝ ਸਬਜ਼ੀ, ਕੁਝ ਆਟਾ, ਕੁਝ ਚੌਲ ਹੋਇਆ ਕਰਦੇ। ਵਿੱਚ ਜੋ ਵੀ ਹੁੰਦਾ ਰਿੱਝ ਪਕਾ ਕੇ ਉਹ ਤੇ ਉਹਦੀ ਪਤਨੀ ਦੋਵੇਂ ਖਾ ਲੈਂਦੇ। ਉਹ ਜਦੋਂ ਮੰਗਤਾ ਜਿਹੜਾ ਮੰਗਦਾ ਸੀ ਨਾ, ਤੇ ਉਹ ਮੁਖ ਤੋਂ ਹਮੇਸ਼ਾ ਵਾਹਿਗੁਰੂ ਕਹਿ ਕੇ ਮੰਗਦਾ ਹੁੰਦਾ ਸੀ। ਉਹਨੇ ਮੁਖ ਤੋਂ ਰਸਨਾ ਤੋਂ ਹਮੇਸ਼ਾ ਵਾਹਿਗੁਰੂ ਵਾਹਿਗੁਰੂ ਕਿਹਾ ਕਰਦਾ। ਪਰ ਜਦੋਂ ਘਰ ਪੂਰੀ ਨਾ ਪੈਂਦੀ ਤਾਂ ਉੱਪਰ ਵੱਲ ਮੂੰਹ ਕਰਕੇ ਰੱਬ ਨੂੰ ਗੁੱਸੇ ਵਿੱਚ ਗਿਲੇ ਸ਼ਿਕਵੇ ਜ਼ਰੂਰ ਕਰਿਆ ਕਰਦਾ। ਰਸਨਾ ਤੋਂ ਵਾਹਿਗੁਰੂ, ਪਰ ਜਦੋਂ ਉਹਦੀ ਮੰਗ ਨਾ ਪੂਰੀ ਹੁੰਦੀ ਗਿਲੇ ਸ਼ਿਕਵੇ ਕਰਦਾ ਵੀ ਜਿਹੜੇ ਕਿਹੜੇ ਰੱਬਾ ਤੂੰ ਕਿਹੜੇ ਯੁੱਗ ਦਾ ਵੈਰ ਕੱਢਦਾ ਪਿਆ, ਕੀ ਵਿਗਾੜਿਆ ਮੈਂ ਤੇਰਾ, ਸਭ ਦੀ ਸੁਣਦਾ, ਮੇਰੀ ਕਿਉਂ ਨਹੀਂ ਸੁਣਦਾ, ਮੇਰੀ ਵਾਰੀ ਤੂੰ ਕਿੱਥੇ ਹੁੰਦਾ, ਮੇਰੀ ਵਾਰੀ ਤੂੰ ਸੋ ਤੇ ਨਹੀਂ ਜਾਂਦਾ, ਮੇਰੇ ਭਾਗ ਵੀ ਬਦਲਣਗੇ ਕਿ ਨਹੀਂ ਬਦਲਣਗੇ। ਆਪਾਂ ਵੀ ਤੇ ਐਵੇਂ ਹੀ ਕਰਦੇ ਹਾਂ, ਜਿੰਨਾ ਚਿਰ ਚੰਗਾ ਹੋਣ ਦਿਆਂ ਓਨਾ ਚਿਰ ਖੁਸ਼, ਜਿੱਦਣ ਕੁਝ ਮਾੜਾ ਵਾਪਰ ਗਿਆ ਉਦਣ ਪਰਮਾਤਮਾ ਨੂੰ ਦੋਸ਼ ਦੇਣੇ ਸ਼ੁਰੂ ਕਰਤੇ ਵੀ ਮੇਰੇ ਨਾਲ ਵੀ ਚੰਗਾ ਕਰੇਗਾ ਕਿ ਨਹੀਂ ਚੰਗਾ ਕਰੇਗਾ, ਮੇਰੀ ਕਿਸਮਤ ਬਦਲੇਗਾ ਕਿ ਨਹੀਂ ਬਦਲੇਗਾ। ਉਹਦੇ ਨਾ ਬੁੱਲ੍ਹਾਂ ਤੇ ਇਹੀ ਗਿਲੇ ਸ਼ਿਕਵੇ ਰਹਿੰਦੇ ਸਨ। ਐਵੇਂ ਕਰਦੇ ਕਰਦੇ ਨਾ ਉਹ ਵਿਹੜੇ ਵਿੱਚ ਅੱਜ ਸੋ ਜਾਂਦਾ। ਪਰ ਅੱਜ ਜਦੋਂ ਗਿਲੇ ਸ਼ਿਕਵੇ ਕਰਕੇ ਸੁੱਤਾ ਨਾ, ਤਾਂ ਸੁਪਨੇ ਵਿੱਚ ਜਿਵੇਂ ਕੋਈ ਪ੍ਰਕਾਸ਼ ਉਸ ਦੇ ਨਾਲ ਗੱਲਾਂ ਕਰ ਰਿਹਾ ਸੀ। ਭਲੇ ਪੁਰਖਾ, ਬੜੇ ਦਿਨ ਤੋਂ ਤੇਰੇ ਲਫ਼ਜ਼ਾਂ ਵਿੱਚ ਗਿਲੇ ਤੇ ਸ਼ਿਕਵੇ ਸਨ। ਸਵੇਰੇ ਨਾ ਸੰਗਰਾਂਦ ਦਾ ਦਿਹਾੜਾ ਹੈ, ਮੈਂ ਤੈਨੂੰ ਤੇਰੀ ਜ਼ਿੰਦਗੀ ਬਦਲਣ ਦਾ ਇੱਕ ਅਵਸਰ ਦੇਣਾ। ਸਵੇਰੇ ਸੰਗਰਾਂਦ ਦਾ ਦਿਹਾੜਾ ਹੈ ਤੇ ਮੈਂ ਤੈਨੂੰ ਇੱਕ ਮੌਕਾ ਦੇ ਰਿਹਾ ਤੇਰੀ ਜ਼ਿੰਦਗੀ ਬਦਲਣ ਦਾ, ਤੇਰੀ ਕਿਸਮਤ ਬਦਲਣ ਦਾ। ਤੂੰ ਕੱਲ੍ਹ ਆਪਣੇ ਭਾਗ ਬਦਲ ਲਵੀਂ। ਹੁਣ ਉਹ ਮੌਕੇ, ਅਵਸਰ ਨੂੰ, ਸਮੇਂ ਨੂੰ, ਕੰਮ ਨੂੰ ਕਿਵੇਂ ਵਰਤੋਂ ਵਿੱਚ ਲਿਆਉਣਾ ਇਹ ਤੇਰੇ ਤੇ ਮੈਂ ਛੱਡ ਦਿੱਤਾ, ਕਿਉਂਕਿ ਤੂੰ ਕਰਮ ਕਰਨ ਲਈ ਸੁਤੰਤਰ ਏ। ਪ੍ਰਕਾਸ਼ ਇੰਨਾ ਕਹਿ ਕੇ ਤੇ ਲੁਪਤ ਹੋ ਗਿਆ। ਅੰਮ੍ਰਿਤ ਵੇਲਾ ਹੋਇਆ, ਚਿੜੀਆਂ ਦੀ ਚੂੰ ਚੂੰ ਦੇ ਨਾਲ ਉਹ ਖੜਾ ਹੋ ਗਿਆ ਤੇ ਉੱਠ ਸਾਰੀ ਗੱਲਬਾਤ ਆਪਣੀ ਪਤਨੀ ਨੂੰ ਦੱਸੀ ਵੀ ਐਵੇਂ ਪ੍ਰਕਾਸ਼ ਰੂਪ ਸੀ। ਉਹਨੇ ਕਿਹਾ ਵੀ ਬੜੇ ਚਿਰ ਹੋ ਗਏ ਗਿਲੇ ਸ਼ਿਕਵੇ ਕਰਦਿਆਂ ਨੂੰ, ਮੈਂ ਤੈਨੂੰ ਇੱਕ ਅਵਸਰ ਦੇਣਾ, ਇੱਕ ਮੌਕਾ ਦੇਣਾ ਵੀ ਤੂੰ ਉਸ ਦੇ ਨਾਲ ਆਪਣੀ ਜ਼ਿੰਦਗੀ ਨੂੰ ਬਦਲ ਸਕਦਾ। ਪਤਨੀ ਨੇ ਕਿਹਾ, ਅੱਜ ਜ਼ਿੰਦਗੀ ਬਦਲਣੀ ਹੈ, ਅੱਜ ਸੁਚੇਤ ਹੋ ਕੇ ਜਾਈਂ। ਘਰੋਂ ਚੱਲਣ ਲੱਗਾ ਤੇ ਹੱਥ ਵਿੱਚ ਜੋ ਕੌਲਾ ਫੜਿਆ ਸੀ ਨਾ, ਉਹਦੇ ਵਿੱਚ ਉਹਦੀ ਪਤਨੀ ਨੇ ਇੱਕ ਮੁੱਠ ਕਣਕ ਦੇ ਦਾਣੇ ਦੀ ਜਿਹੜੀ ਚੁੱਕ ਕੇ ਤੇ ਬੋਲ ਜਿਹੜਾ ਘਰ ਲਿਆ ਕੇ ਰੋਜ਼ ਰੱਖਦਾ ਸੀ, ਉਹਦੇ ਵਿੱਚੋਂ ਚੁੱਕ ਕੇ ਇੱਕ ਮੁੱਠ ਕਣਕ ਦੀ ਤੇ ਉਹਦੇ ਬਾਟੇ ਦੇ ਵਿੱਚ ਪਾ ਦਿੱਤੀ। ਕਦੇ ਵੇਖਿਆ ਹੋਵੇ ਵੀ ਕੋਈ ਮੰਗਤਾ ਆਪਣੀ ਖਾਲੀ ਭਾਂਡਾ ਨਹੀਂ ਰੱਖਦਾ, ਕੁਝ ਨਾ ਕੁਝ ਪਾ ਕੇ ਰੱਖਦਾ ਵੀ ਤੁਹਾਡੇ ਤੋਂ ਪਹਿਲਾਂ ਕੋਈ ਆ ਕੇ ਤੇ ਦਾਨ ਕਰ ਗਿਆ, ਹੁਣ ਤੇਰੀ ਵਾਰੀ ਏ। ਹੁਣ ਮਨ ਵਿੱਚ ਬੜਾ ਚਾਅ ਏ ਵੀ ਅੱਜ ਤੇ ਭਾਗ ਬਦਲ ਜਾਣੇ ਨੇ, ਵੀ ਪਰਮਾਤਮਾ ਆਉਣਾ ਤੇ ਮੈਂ ਇਹ ਸਭ ਕੁਝ ਉਸ ਪਰਮਾਤਮਾ ਤੋਂ ਦਾਤਾਂ ਮੰਗ ਲੈਣੀਆਂ ਨੇ, ਜੋ ਜੋ ਮੈਨੂੰ ਚਾਹੀਦਾ ਉਹ ਮੈਂ ਸਭ ਪਰਮਾਤਮਾ ਤੋਂ ਮੰਗ ਲੈਣਾ। ਹੁਣ ਨਾ ਉਹ ਦਿਹਾੜਾ ਜਿਹੜਾ ਸੀ ਉਹ ਸੰਗਰਾਂਦ ਦਾ ਸੀ। ਸੋਚ ਰਿਹਾ ਸੀ ਵੀ ਸਾਰਿਆਂ ਦੇ ਘਰੋਂ ਅੱਜ ਤੇ ਚੰਗਾ ਪ੍ਰਸ਼ਾਦਾ ਵੀ ਮਿਲੇਗਾ, ਖਾਣ ਪੀਣ ਨੂੰ ਵੀ ਮਿਲੇਗਾ। ਨਾਲੇ ਮਨ ਵਿੱਚ ਚੱਲ ਰਿਹਾ ਸੀ ਵੀ ਕਦੋਂ ਪਰਮਾਤਮਾ ਆਉਣਗੇ। ਸਭ ਘਰ ਜਾਂਦਾ, ਕੋਈ ਖੈਰ ਪਾ ਦਿੰਦਾ, ਕੋਈ ਐਵੇਂ ਨਹੀਂ ਵੀ ਪਾਉਂਦਾ। ਹੁਣ ਨਾ ਐਵੇਂ ਕਰਦੇ ਕਰਦੇ ਤੁਰਦੇ ਤੁਰਦੇ ਨਾ ਉਹਨੂੰ ਦੁਪਹਿਰ ਦਾ 1 ਵੱਜ ਜਾਂਦਾ। ਹੁਣ ਸੋਚਦਾ ਹੈ ਵੀ ਹੁਣ ਸੂਰਜ ਵੀ ਡੁੱਬ ਜਾਏਗਾ ਥੋੜ੍ਹੀ ਦੇਰ ਨੂੰ, ਪਰ ਪਰਮਾਤਮਾ ਤੇ ਆਏ ਨਹੀਂ, ਵੀ ਇਹ ਮੇਰਾ ਵਹਿਮ ਸੀ ਜਾਂ ਫਿਰ ਉਹ ਸੱਚ ਦੇ ਵਿੱਚ ਮੈਨੂੰ ਸੁਪਨਾ ਆਇਆ ਸੀ। ਉਹ ਆਪਣੇ ਮਨ ਦੇ ਨਾਲ ਨਾ ਐਵੇਂ ਗੱਲਾਂ ਕਰਦਾ ਪਿਆ। ਇੰਨੇ ਨੂੰ ਨਾ ਉੱਥੋਂ ਜਿਹੜਾ ਉਸ ਨਗਰ ਦਾ ਰਾਜਾ ਸੀ, ਉਹ ਉੱਥੇ ਨਾ ਰੱਥ ਦੇ ਉੱਤੇ ਆਪਣੇ ਮੰਤਰੀ ਦੇ ਨਾਲ ਆ ਕੇ ਤੇ ਮੰਗਤੇ ਦੇ ਸਾਹਮਣੇ ਖੜਾ ਹੋ ਗਿਆ। ਮੰਗਤਾ ਖੁਸ਼ ਹੋ ਗਿਆ ਵੀ ਅੱਛਾ, ਪਰਮਾਤਮਾ ਨੇ ਇਹ ਇਸ਼ਾਰਾ ਕੀਤਾ ਸੀ, ਚਲੋ ਅੱਜ ਸਭ ਕੁਝ ਮੰਗ ਲੈਣਾ ਵਾ। ਪਰ ਰਾਜੇ ਨੇ ਆ ਕੇ ਮੰਗਤੇ ਅੱਗੇ ਖੜੇ ਹੋ ਕੇ ਪੱਲਾ ਅੱਡ ਕੇ ਕਿਹਾ, ਭਲੇ ਪੁਰਖਾ, ਆਪਣੇ ਰਾਜ ਨੂੰ ਬਚਾਉਣ ਲਈ ਤੇਰੇ ਤੋਂ ਮੰਗਣ ਆਇਆ। ਸੰਤਾਂ ਨੇ ਕਿਹਾ, ਜੋ ਵੀ ਅੱਜ ਪਹਿਲਾ ਮਨੁੱਖ ਮਿਲੇ ਉਸ ਕੋਲੋਂ ਜੋ ਮੰਗਣ ਤੇ ਮਿਲੇ ਲੈ ਆਈਂ, ਤੇਰੇ ਰਾਜ ਵਿੱਚ ਕਦੇ ਵੀ ਕਾਲ ਨਹੀਂ ਪਵੇਗਾ।
ਕੋਈ ਜਿਹੜਾ ਉਹ ਝੋਲੀ ਅੱਡ ਕੇ ਮੈਨੂੰ ਖੈਰ ਪਾ ਦੇ। ਉਹਨੇ ਝੋਲੀ ਅੱਡੀ ਹੋਈ ਸੀ। ਉਹ ਰਾਜਾ ਉਹਨੂੰ ਕਹੀ ਜਾ ਰਿਹਾ ਸੀ ਵੀ ਤੂੰ ਖੈਰ ਪਾ ਦੇ। ਮੰਗਤਾ ਸੁੰਨ ਹੋ ਗਿਆ। ਮੰਗਤਾ ਨੇ ਨਾ ਇਹ ਸੁਣ ਕੇ ਹੈਰਾਨ ਪਰੇਸ਼ਾਨ ਹੋ ਗਿਆ ਵੀ ਇਹ ਕੀ, ਮੈਂ ਤੇ ਇਹ ਤੋਂ ਮੰਗਣਾ ਸੀ, ਇਹ ਤੇ ਮੇਰੇ ਤੋਂ ਮੰਗਿਆ ਜਾਂਦਾ। ਮੈਂ ਹੋਰ ਕੀ ਵੀ ਮੈਂ ਤੇ ਹੋਰ ਖਵਾਬ ਸਜਾਏ ਸੀ, ਇਹ ਤਾਂ ਉਲਟਾ ਹੋ ਗਿਆ, ਇਹ ਤੇ ਆ ਕੇ ਮੇਰੇ ਤੋਂ ਮੰਗਣ ਦਿਆ। ਉਹਨੇ ਹਮੇਸ਼ਾ ਮੰਗਣਾ ਸਿੱਖਿਆ ਸੀ, ਦੇਣਾ ਤੇ ਕਦੇ ਸਿੱਖਿਆ ਹੀ ਨਹੀਂ ਸੀ। ਬੜਾ ਔਖਾ ਹੋ ਕੇ ਉਹ ਦੇਣ ਲੱਗਾ, ਪਰ ਫਿਰ ਵੀ ਕਣਕ ਦੇ ਨਾ ਵਿੱਚੋਂ ਸਿਰਫ 4 ਦਾਣੇ ਚੁੱਕੇ ਕੌਲੇ ਚੋਂ ਤੇ ਉਹ ਰਾਜੇ ਦੀ ਝੋਲੀ ਦੇ ਵਿੱਚ ਪਾ ਦਿੱਤੇ। ਰਾਜੇ ਨੇ ਕਿਹਾ, ਪਰਮਾਤਮਾ ਤੇਰੇ ਤੇ ਮਿਹਰ ਕਰਨ। ਕਹਿ ਕੇ ਰਾਜਾ ਉੱਥੋਂ ਚਲਾ ਗਿਆ। ਸੈਨਿਕ ਨੂੰ ਕਿਹਾ ਕਿ ਇੱਕ ਪੋਟਲੀ ਜੋ ਉਂਗਲ ਉਂਗਲ ਦੇ ਪੋਟੇ ਜਿੰਨੀ ਸੀ, ਉਸ ਦੀ ਝੋਲੀ ਦੇ ਵਿੱਚ ਪਾ ਦਿੱਤੀ। ਹੁਣ ਹਤਾਸ਼ ਤੇ ਨਿਰਾਸ਼ ਹੋ ਕੇ ਨਾ ਸੋਚਣ ਲੱਗਾ, ਮੇਰੇ ਨਾਲ ਤਾਂ ਬਹੁਤ ਵੱਡਾ ਧੋਖਾ ਹੋਇਆ ਅੱਜ। ਰੱਬਾ, ਤੂੰ ਵੀ ਮਜ਼ਾਕ ਕਰਦਾ। ਸੂਰਜ ਢਲ ਗਿਆ ਸੀ। ਕੌਲਾ ਤੇ ਝੋਲੀ ਚੁੱਕ ਕੇ ਉਹ ਘਰ ਵੱਲ ਨੂੰ ਤੁਰ ਪਿਆ। ਘਰ ਜਾ ਕੇ ਰੋਟੀ ਖਾਧੀ ਤੇ ਪਤਨੀ ਨੂੰ ਪੁੱਛਿਆ ਕਿ ਕੁਝ ਮਿਲਿਆ? ਤਾਂ ਕਿਹਾ, ਆਪਣੇ ਕਰਮਾਂ ਵਿੱਚ ਗਰੀਬੀ ਏ ਭਾਗਵਾਨੇ, ਸੋ ਜਾ ਹੁਣ ਚੁੱਪ ਕਰਕੇ। ਕਹਿੰਦੀ, ਨਹੀਂ, ਅੱਜ ਜੋ ਮਿਲਿਆ ਦਿਖਾਓ। ਉਹ ਕਹਿੰਦੇ, ਕਣਕ ਮਿਲੀ ਏ, ਜਾ ਕੇ ਵੇਖ ਲੈ। ਜਦੋਂ ਝੋਲੀ ਫਰੋਲਦੀ ਹੈ ਨਾ, ਤਾਂ ਸੱਚੀ ਕਣਕ ਹੀ ਹੁੰਦੀ ਹੈ, ਪਰ ਉਹਦੇ ਵਿੱਚੋਂ ਇੱਕ ਗੰਢ ਪਈ ਸੀ ਕੱਪੜੇ ਦੀ। ਉਹਨੇ ਖੋਲ੍ਹੀ ਤਾਂ ਉਸ ਵਿੱਚ 4 ਦਾਣੇ ਸੋਨੇ ਦੇ ਕਣਕ ਦੇ ਸਨ। ਉਹ ਪੁੱਛਦੀ ਹੈ, ਇਹ ਕੀ ਹੈ? ਉਹ ਸਾਰੀ ਗੱਲਬਾਤ ਦੱਸਦਾ ਵੀ ਐਵੇਂ ਰਾਜਾ ਆਇਆ, ਉਹਨੇ ਝੋਲੀ ਅੱਡੀ, ਉਹਨੇ ਮੇਰੇ ਤੋਂ ਦਾਨ ਮੰਗਿਆ, ਮੈਂ ਉਹ 'ਚ 4 ਦਾਣੇ ਪਾ ਤੇ, ਉਹ ਮੈਨੂੰ ਜਾਣ ਲੱਗਿਆ ਇੱਕ ਛੋਟੀ ਜਿਹੀ ਉਂਗਲ ਦੇ ਬਰਾਬਰ ਪੋਟਲੀ ਦੇ ਕੇ ਤੇ ਚਲਾ ਗਿਆ। ਉਹ ਮੱਥੇ ਤੇ ਹੱਥ ਮਾਰਦੀ ਹੈ, ਕਹਿੰਦੀ, ਤੂੰ ਸਾਰਾ ਜਿਹੜਾ ਕੌਲਾ ਹੀ ਕਣਕ ਦਾ ਕਿਉਂ ਨਹੀਂ ਖੈਰ ਪਾ ਦਿੱਤੀ? ਤੂੰ ਲਾਲਚ ਕਿਉਂ ਕੀਤਾ? ਨਹੀਂ ਤਾਂ ਅੱਜ ਸਾਰੀ ਝੋਲੀ ਸੋਨੇ ਨਾਲ ਭਰੀ ਹੋਣੀ ਸੀ। 4 ਦਾਣੇ ਪਾਏ ਨੇ ਉਹ ਮਨ ਵਿੱਚ ਮਾੜਾ ਸੋਚ ਕੇ, ਤੇ ਉਹਨੇ ਤੇਰੇ ਭਾਗਾਂ ਨੂੰ ਰੰਗ ਨਹੀਂ ਲੱਗਾ। ਪਰਮਾਤਮਾ ਕਹਿੰਦੇ, ਮਨੁੱਖਾ, ਤੇਰੇ ਭਾਗ ਕਿਸਮਤ ਤੇਰੇ ਆਪਣੇ ਇਹਨਾਂ ਦੋ ਹੱਥਾਂ ਦੇ ਵਿੱਚ ਹੈ। ਇਹ ਦੋ ਹੱਥਾਂ ਨਾਲ ਜਿੰਨਾ ਵੰਡ ਕੇ ਕਿਸੇ ਦੀ ਮਦਦ ਕਰੇਗਾ ਨਾ, ਜਿੰਨਾ ਅੱਗੇ ਹੱਥ ਵਧਾਏਗਾ, ਓਨਾ ਹੀ ਚੱਲ ਕੇ ਮੈਂ ਤੇਰੇ ਦਰ ਤੇ ਆਵਾਂਗਾ, ਓਨਾ ਹੀ ਤੇਰੀ ਮਦਦ ਕਰਾਂਗਾ। ਕਈ ਹਜ਼ਾਰਾਂ ਹੱਥਾਂ ਨਾਲ ਮੈਂ ਤੇਰਾ ਭਲਾ ਕਰ ਤੇਰੇ ਬਰਕਤ ਦਾ ਮੀਂਹ ਵਰਸਾਵਾਂਗਾ। ਆਪਾਂ ਅੱਜ ਬਸ ਇਹ ਸੋਚ ਲਿਆ, ਮੈਂ ਬਸ ਆਪਣੇ ਲਈ ਜੋੜਨਾ, ਤੁਹਾਡੇ ਜੋੜੇ ਕੁਝ ਨਹੀਂ ਹੋਣਾ ਜਿੰਨਾ ਸਮਾਂ ਪਰਮਾਤਮਾ ਮਿਹਰ ਨਹੀਂ ਕਰਦੇ। ਪਰਮਾਤਮਾ ਦੇ ਜੋੜੇ ਹੀ ਹਮੇਸ਼ਾ ਤੁਹਾਡਾ ਘਰ ਵੱਧਦਾ ਫੁੱਲਦਾ। ਪਹਿਲਾਂ ਘਰਾਂ ਵਿੱਚ ਬੀਬੀਆਂ ਰਸੋਈ ਵਿੱਚ ਜਿਹੜਾ ਰਿੱਝਣ ਪੱਕਣ ਸਮੇਂ ਕੌਲੀ ਵੱਧ ਆਟਾ ਪਾ ਲਿਆ ਕਰਦੀਆਂ ਸਨ, ਵੱਧ ਦਾਲ ਪਾ ਲਿਆ ਕਰਦੀਆਂ ਸਨ, ਵੀ ਸਾਡੇ ਖਾਂਦੇ ਕੋਈ ਵੀ ਜੇ ਕੋਈ ਆ ਜੇ ਨਾ ਤਾਂ ਉਹ ਸਾਡੇ ਘਰੋਂ ਭੁੱਖਾ ਨਾ ਜਾਵੇ, ਵੀ ਦੋ ਰੋਟੀਆਂ ਤੇ ਖਾ ਕੇ ਹੀ ਜਾਵੇ। ਕੁੱਤਾ ਬਿੱਲੀ ਜੋ ਵੀ ਹੁੰਦਾ ਸੀ ਉਹਨੂੰ ਵੀ ਰੋਟੀ ਟੁੱਕ ਪਾਉਂਦੇ ਸੀ। ਬੁਰਕੀ ਨਾਲ ਲਾਹ ਕੇ ਚਿੜੀ ਕਾਂ ਨੂੰ ਵੀ ਪਾ ਦਿਆ ਕਰਦੇ ਸੀ। ਬਿੱਲੀਆਂ ਨੂੰ ਰੋਟੀਆਂ ਛੱਤ ਦੇ ਉੱਤੇ ਸੱਟ ਦਿਆ ਕਰਦੀਆਂ ਸੀ, ਉਹਨਾਂ ਨੂੰ ਪਾ ਦਿਆ ਕਰਦੀਆਂ ਸੀ। ਬੱਚਿਆਂ ਨੂੰ ਧੂੜਾ ਦੇ ਕੇ ਡੰਗਰਾਂ ਨੂੰ ਪਵਾ ਦਿਆ ਕਰਦੀਆਂ ਸੀ। ਇਹ ਸਭ ਕਰਦੇ ਸੀ ਤਾਂ ਹੀ ਪਿਆਰ, ਸਲੂਕ ਤੇ ਰਿਜ਼ਕ ਵਿੱਚ ਬਰਕਤ ਸੀ। ਅੱਜ ਇਹ ਲੁਪਤਾ ਤੇ ਈਰਖਾ ਤੇ ਵੈਰ ਅੱਜ ਘਰਾਂ ਦੇ ਵਿੱਚ ਆ।
ਗੁਰੂ ਨਾਨਕ ਦੇਵ ਜੀ ਆਪਾਂ ਨੂੰ ਕਹਿੰਦੇ ਨੇ, ਜਿੰਨਾ ਵੰਡੇਗਾ ਓਨਾ ਹੀ ਵਧੇਗਾ। ਵੰਡ ਕੇ ਖਾਣ ਵਾਲਾ ਕਦੀ ਖਾਲੀ ਨਹੀਂ ਰਹਿੰਦਾ ਤੇ ਦੂਜਿਆਂ ਤੋਂ ਖੋਹਣ ਵਾਲਾ ਕਦੀ ਵੀ ਸੁਖੀ ਨਹੀਂ ਰਹਿੰਦਾ। ਆਪਣੀ ਕਮਾਈ ਦਾ ਕੁਝ ਹਿੱਸਾ ਜ਼ਰੂਰ ਦਾਨ ਕਰੋ। ਭਾਵੇਂ ਇੱਕ ਮੁੱਠ ਆਟਾ ਵੀ ਆਪਾਂ ਦਾਨ ਕਰਦੇ ਹਾਂ ਨਾ, ਤਾਂ ਉਹ ਵੀ ਆਪਣੇ ਘਰ ਰੰਗ ਭਾਗ ਲਾ ਦਿੰਦਾ। ਪਰਮਾਤਮਾ ਉਹਦੇ ਨਾਲ ਵੀ ਤੁਹਾਡੇ ਭਾਗ ਬਦਲ ਦੇਵੇਗਾ। ਪਤਾ ਨਹੀਂ ਪਰਮਾਤਮਾ ਕਿਹੜੇ ਰੂਪ ਵਿੱਚ ਆਪਣਾ ਭਲਾ ਕਰਨ ਲਈ ਆਪਣੇ ਘਰ ਆਉਂਦੇ ਨੇ। ਕਿਸੇ ਨਾਲ ਕਦੀ ਵੀ ਵੈਰ ਵਿਰੋਧ ਈਰਖਾ ਨਾ ਰੱਖੋ। ਪੈਰ ਪੈਰ ਤੇ ਜਦੋਂ ਵੀ ਤੁਰੋ, ਇਹੀ ਸੋਚੋ ਵੀ ਪਰਮਾਤਮਾ ਨਾਲ ਏ। ਉਹ ਵੀ ਸੋਚੋ ਵੀ ਇਹਦਾ ਢਿੱਡ ਭਰਿਆ ਤਾਂ ਪਰਮਾਤਮਾ ਦਾ ਢਿੱਡ ਭਰਿਆ। ਆਪਣੀ ਇੱਕ ਮੁੱਠ ਚੌਲ, ਆਟਾ, ਕਣਕ, ਦਾਲ ਕੁਝ ਵੀ ਦਿੱਤਾ, ਭਾਗ ਬਦਲਣ ਦੇ ਸਮਰੱਥ ਹੈ। ਫਿਰ ਸੰਗਤ ਜੀ, ਆਓ ਆਪਾਂ ਵੀ ਦਾਨ ਪੁੰਨ ਕਰ ਆਪਣੀ ਕਿਸਮਤ ਬਦਲੀਏ। ਸੰਗਤ ਜੀ, ਅੱਜ ਦੀ ਇਹ ਕਥਾ ਤੋਂ ਤੁਹਾਨੂੰ ਕੀ ਸਿੱਖਣ ਨੂੰ ਮਿਲਿਆ, ਇਹ ਕਮੈਂਟ ਬਾਕਸ 'ਚ ਜ਼ਰੂਰ ਦੱਸਿਆ ਜੇ। ਕਮੈਂਟ ਬਾਕਸ 'ਚ ਜਾ ਕੇ ਵਾਹਿਗੁਰੂ ਜੀ ਜ਼ਰੂਰ ਲਿਖਿਓ ਅਤੇ ਆਪਣੀ ਰਸਨਾ ਨਾਲ ਵੀ ਵਾਹਿਗੁਰੂ ਜੀ ਬੋਲ ਕੇ ਆਪਣੀ ਰਸਨਾ ਨੂੰ ਪਵਿੱਤਰ ਕਰਿਓ। ਸੰਗਤ ਜੀ, ਜਿਹਦਾ ਭਲਾ ਚਾਹੁੰਦੇ ਹੋ ਉਹਦੇ ਨਾਲ ਇਹ ਵੀਡੀਓ ਜ਼ਰੂਰ ਸਾਂਝੀ ਕਰਿਓ। ਫਿਰ ਆਓ ਫਤਿਹ ਦੀ ਸਾਂਝ ਪਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।